ਸੋ ਹੇ ਗਾਇਸ, ਕਿਵੇਂ ਤੁਸੀਂ ਸਾਰੇ? ਤੇ ਆਪਾਂ ਪੂਰੇ ਘੈਂਟ, I hope ਤੁਸੀਂ ਸਾਰੇ ਘੈਂਟ ਹੋਵੋਗੇ। ਤੇ ਆਪਾਂ ਲਗਾ ਰਹੇ ਹਾਂ ਆਲੂ, ਤੇ ਆਪਾਂ ਹੁਣ ਲੈਣ ਜਾ ਰਹੇ ਹਾਂ ਆਲੂ ਮੁਕਤਸਰ ਸਾਹਿਬ, ਗਰੀਬ ਆਲੂ ਲੈਣ ਜਾ ਰਹੇ ਹਾਂ। ਤੇ ਮਿਲਦੇ ਹਾਂ ਤੁਹਾਨੂੰ ਫਿਰ, ਦਿਖਾਉਣੇ ਤੁਹਾਨੂੰ ਆਲੂ ਲੱਗਦਾ। ਤੇ ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਜਲਾਲਾਬਾਦ ਤੇ ਚਲਦੇ ਹਾਂ ਕੁਛ ਸ੍ਰੀ ਮੁਕਤਸਰ ਸਾਹਿਬ ਤੇ ਤੁਹਾਨੂੰ ਦਿਖਾਉਣੇ ਆ ਫਿਰ। ਆਪਾਂ ਪਹੁੰਚ ਗਏ ਜੀ ਮੁਕਤਸਰ ਵਾਲੀ ਪੁਲ ਤੇ, ਤੇ ਦਿਖਾਉਣੇ ਆ ਤੁਹਾਨੂੰ ਫਿਰ। ਜਾ ਰਹੇ ਹਾਂ ਹੌਲੀ ਹੌਲੀ। ਮੁਕਤਸਰ ਸਾਹਿਬ ਪੰਜ ਕਿਲੋਮੀਟਰ ਰਹਿ ਗਿਆ ਮੇਰੇ ਵੀਰਿਓ, ਪੰਜ ਕਿਲੋਮੀਟਰ ਰਹਿ ਗਿਆ ਮੁਕਤਸਰ, ਆਪਾਂ ਪਹੁੰਚਣ ਵਾਲੇ ਹਾਂ, ਤੁਹਾਨੂੰ ਦਿਖਾਉਣੇ ਆ ਫਿਰ। ਲਓ ਜੀ ਬਾਬਿਓ, ਆਪਾਂ ਆ ਗਏ ਮੁਕਤਸਰ। ਲਓ ਜੀ ਮਿੱਤਰੋ, ਪੁੱਛ ਪੁਛਾ ਕੇ ਪਹੁੰਚ ਗਏ, ਬਹੁਤ ਔਖੇ। ਪਹਿਲਾਂ ਇੱਕ ਗਲੀ 'ਚ ਵੜ ਗਏ ਸੀ, ਕੰਮ ਗਲਤ ਹੋਇਆ, ਕਿਸੇ ਨੇ ਗਲਤ ਗਾਈਡ ਕਰਤਾ। ਤੇ ਹੁਣ ਆਪਾਂ ਪਹੁੰਚ ਗਏ, ਪਹੁੰਚ ਕੇ ਹੁਣ
ਇਹ ਬਈ ਇੰਜਨ ਸਪੈਸ਼ਲ ਲਿਆਉਣੇ ਪੈਂਦੇ ਆ ਬਣਾ ਕੇ। ਹੈਂ?
ਅੰਦਰੋਂ ਕੁਝ ਐਵੇਂ ਦਾ, ਠੰਡ ਬਹੁਤ ਹੈ ਅੰਦਰ, ਕਨਵੇਅਰ ਬੈਲਟ। ਦੂਜੀ ਮੰਜ਼ਿਲ ਤੇ ਆਪਾਂ ਇਸ ਟਾਈਮ, ਇੱਥੋਂ ਅੱਗੇ ਚਾ- ਤਿੰਨ ਮੰਜ਼ਿਲਾਂ ਉੱਪਰ ਹੋਰ ਹੈ, ਚਾਰ।
ਖੜੀ ਛੋਟੀ ਟਰਾਲੀ ਲੈ ਗਿਆ।
ਆਪਣੇ ਇਹ ਵੀ ਲੱਦੀ ਜਾਂਦੇ ਨੇ। ਇਸ ਟਾਈਮ ਆਪਾਂ ਤੀਜੀ ਮੰਜ਼ਿਲ ਤੇ। ਇੱਥੋਂ ਕਨਵੇਅਰ ਰਾਹੀਂ ਥੱਲੇ ਜਾਂਦਾ ਵੀ, ਇੱਥੇ ਕੋ ਗੱਟਾ ਉਹਨੇ ਸੁੱਟਦਾ, ਉਹ ਚੱਲਿਆ ਥੱਲੇ। ਤੇ ਆਪਾਂ ਵੀ ਚੱਲਦੇ ਹਾਂ ਥੱਲੇ ਹੁਣ, ਮਿਲਦੇ ਹਾਂ ਫਿਰ। ਇਹ ਲੋ ਗਿਆ। ਉੱਤੇ ਖੜ ਕੇ ਡਰ ਜਿਹਾ ਲੱਗਦਾ, ਉੱਤੇ ਖੜ ਕੇ ਦੇਖੀ ਥੱਲੇ ਨੂੰ ਤਾਂ।
ਚਲੋ ਕੁਝ ਐਵੇਂ ਤਾਂ ਦਿਖਦਾ ਹੈ, ਡਰ ਜਿਹਾ ਲੱਗਦਾ ਸਾਲਾ। ਚਲੋ ਚੱਲਦੇ ਹਾਂ ਥੱਲੇ, ਨੀਚੇ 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 ਜਾ ਰਹੇ ਹਾਂ। ਇੱਥੇ ਵੀ ਚੱਲਿਆ। ਚਲੀਏ ਆਪਾਂ ਵੀ। ਕਰੀ ਜਾਂਦੇ ਨੇ ਲੋਡ ਆਪਣੀ ਟਰਾਲੀ। ਬਾਬਿਓ, ਅੰਦਰ ਠੰਡ ਬਹੁਤ ਹੈ, ਮੇਰੇ ਤਾਂ ਕੰਨ ਜਿਹੇ ਠੰਡੇ ਹੋ ਗਏ ਜ਼ਿਆਦਾ ਹੀ ਕੁਝ। ਬਾਈ ਕਹਿੰਦਾ ਆਪਣੇ ਜਦੋਂ ਇਹ ਚੱਲਦਾ ਹੈ ਨਾ ਸਟੋਰ, ਹੁਣ ਤਾਂ ਚਲੋ ਬੰਦ ਹੈ, ਫਿਰ ਵੀ ਨਹੀਂ ਠੰਡ ਹੈ, ਜੋ ਚੱਲਦਾ ਹੈ ਤਾਂ ਅੰਦਰ ਖੂਨ ਜੰਮ ਜਾਂਦਾ ਹੈ, ਬੰਦਾ ਦੋ ਮਿੰਟ ਵੀ ਨਹੀਂ ਰੁਕ ਸਕਦਾ। ਬੰਦੇ ਵੀ ਇੱਥੇ ਦੋ ਹੀ ਨੇ, ਚਾਰ ਪੰਜ ਅੰਦਰ ਨੇ। ਪਹਿਲੀ ਵਾਰ ਆਲੂ ਲਾਉਣ ਲੱਗੇ ਆ, ਦੇਖਦੇ ਹਾਂ ਕੀ ਬਣਦਾ। ਲਓ ਜੀ ਬਾਬਿਓ, ਆਪਾਂ ਲੈ ਲਏ ਬਾਹਰ ਆਲੂ ਤੇ ਹੁਣ ਆਪਾਂ ਚੱਲੇ ਆ ਵਾਪਸ ਘਰਾਂ ਨੂੰ, ਬੈਕ ਟੂ ਹੋਮ। ਤੇ ਚੱਲਦੇ ਹਾਂ ਆਪਾਂ। ਆਪਾਂ ਨਿਕਲ ਗਏ ਮੁਕਤਸਰ ਤੋਂ ਬਾਹਰ। ਬਾਬਿਓ, ਆਪਾਂ ਆ ਗਏ ਜਲਾਲਾਬਾਦ। ਆਹ ਦੇਖੋ, ਇਹ ਡੰਗਰ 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 ਡੰਗਰ। ਇਹ ਗਲਤ ਕੰਮ ਹੈ ਯਾਰ। ਮੈਂ ਬਾਬਿਓ, ਟ੍ਰੈਫਿਕ ਬਹੁਤ ਹੈ। ਆਪਾਂ ਬਾਜ਼ਾਰਾਂ ਦੇ ਵਿੱਚੋਂ ਦੀ। ਲੋ ਬਾਬਿਓ, ਆਪਾਂ ਆ ਗਏ ਖੇਤ, ਖਾਦ ਦਾ ਕੰਮ ਕਰਤਾ ਸ਼ੁਰੂ। ਖਾਦ ਲੈ ਜਾਂਦੀ ਆਪਾਂ ਤੇ ਆਪਣੇ ਆਉਣ ਤੋਂ ਪਹਿਲਾਂ ਹੀ ਸੱਟੀ ਜਾਂਦੇ ਸੀ ਤੇ ਆਪਾਂ ਲੈ ਕੇ ਆ ਗਏ ਪਟਾਸ।
ਤੇ ਆਲੂ ਹਜੇ ਜਾ ਠੰਡੇ ਆ ਤੇ ਸਵੇਰੇ ਫਿਰ ਬੀਜਣ ਦਾ ਇਰਾਦਾ ਥੋੜ੍ਹਾ ਕੈਂਸਲ ਕਰਨਾ ਪੈਣਾ। ਸਾਨੂੰ ਐਵੇਂ ਸੀ ਵੀ ਆਉਂਦਿਆਂ ਚੱਲ ਬੀਜੇ ਜਾਣਗੇ, ਚਲੋ ਕੋਈ ਨਹੀਂ। ਤੇ ਦਿਖਾਉਣਾ ਤੁਹਾਨੂੰ ਵੀ ਆਲੂ ਦੀ ਬਿਜਾਈ। ਖੇਤ 'ਚ ਬੱਤਰ ਵੀ ਨਹੀਂ ਹੈਗਾ, ਬੱਤਰ ਥੱਲੇ ਹੈਗਾ ਥੋੜ੍ਹਾ ਜਿਹਾ, ਨਾ ਦੇ ਬਰਾਬਰ ਹੀ ਬੱਤਰ ਤਾਂ। ਫੁੱਲ ਸੁੱਕ ਹੈ, ਫੁੱਲ ਬਹੁਤ ਜ਼ਿਆਦਾ ਸੁੱਕਾ ਹੈ। ਚਲੋ ਆਲੂ ਦੇ ਬੀਜ ਨੂੰ ਆਪਾਂ ਥੱਲੇ ਪਲਟ ਦਿੱਤਾ ਹੈ ਤੇ ਲੱਗੇ ਹੋਏ ਆ ਹੋਰ।
ਹੈਲੋ ਹੈਲੋ
ਥੱਲੇ ਉਤਾਰੀ ਜਾਂਦੇ ਆ। ਅੱਧੇ ਕੁ ਉਤਰ ਗਏ ਤੇ ਅੱਧੇ ਰਹਿ ਗਏ ਤੇ ਸਾਡਾ ਜਵਾਕ ਜਿਹਾ ਤੇ ਦਿਖਾਉਣੇ ਤੁਹਾਨੂੰ ਫਿਰ, ਦਿਖਦਾ ਨਹੀਂ ਪਿਆ।
ਹੈਲੋ। ਇੱਕ ਚੱਲ ਇੱਕ ਕਿਤਾਬ।
ਇੱਥੇ ਆਹ ਢੇਰੀ ਕੀਤਾ ਪਿਆ ਜੀ ਆਲੂ। ਅੱਜ ਇਹਦੀ ਕਰਾਂਗੇ ਛਾਂਟੀ ਤੇ ਉਦੋਂ ਬਾਅਦ ਚ ਫਿਰ ਗੱਟੇ ਭਰ ਕੇ ਤੇ ਫਿਰ ਸਵੇਰੇ ਆਪਾਂ ਬੀਜਦੇ ਹਾਂ। ਝੋਨੇ ਦੀ ਵਾਢੀ ਕਰਨ ਲੱਗੇ ਹੋਏ ਆ। ਭਰ ਗਈ ਟੈਂਕੀ ਬਾਬਿਓ, ਤੇਰੀ ਭੈਣ, ਕੰਮ ਖਤਰੇ ਵਾਲਾ ਹੋ ਗਿਆ ਸੀ ਸੇਵਕਾ। ਲੋ ਬਾਬਿਓ, ਝੋਨਾ ਮਿੱਤਰੋ ਡਿੱਗ ਪਿਆ ਸੀ। ਤੇ ਵੱਢੀ ਜਾਂਦੇ ਆ। ਆਪਾਂ ਇਸ ਰੋਟੀ ਖਾਈ ਜਾਂਦੇ ਹਾਂ। ਠੀਕ।
ਯਾ ਘਰੇ ਲੈ ਜਾਣਾ।
ਉਹਨੂੰ ਕਹਿ ਹਰਨ ਮਾਰੇ ਪਹਿਲਾਂ। ਅਸੀਂ ਸੁੱਤੇ ਪਏ ਹਾਂ। ਬਾਬਿਓ, ਆਪਾਂ ਝੋਨਾ ਵੱਢ ਲਏ ਤੇ ਲੈ ਕੇ ਚੱਲੇ ਆ ਸ਼ਹਿਰ ਮੰਡੀ। ਇੱਕ ਟਰਾਲੀ ਚਾਚਾ ਛੱਡ ਗਿਆ, ਇੱਕ ਮੈਂ ਲੈ ਚੱਲਾਂ, ਇੱਕ ਛੋਟਾ ਰਮਨ ਲੈ ਕੇ ਆਏਗਾ, ਮੈਂ ਵੀ ਉੱਥੇ ਜਾਣਾ। ਚਲੋ ਤੇ ਚੱਲਦੇ ਆ ਫਿਰ, ਸ਼ਾਮ ਹੋ ਗਈ ਹੈ, ਹਨੇਰਾ ਪੈਣ ਵਾਲਾ ਹੈ। ਦਿਖਾਉਣੇ ਤੁਹਾਨੂੰ ਫਿਰ। ਕੱਲ ਆਪਾਂ ਬੀਜਣੇ ਆਲੂ, ਮਿਲਦੇ ਆ ਫਿਰ। ਲਓ ਜੀ ਮਿੱਤਰੋ, ਚੱਕ ਲਿਆ ਆਪਾਂ ਆਈਸਕ੍ਰੀਮ ਤੇ ਹੁਣ ਝੋਨਾ ਛੱਡ ਕੇ ਚੱਲੇ ਆ ਘਰੇ। ਤੇ ਅੱਜ ਦਾ ਵਲੌਗ ਕਰਦੇ ਆ ਇੱਥੇ ਹੀ ਐਂਡ। ਅੱਜ ਦਾ ਵਲੌਗ ਮਿੱਤਰੋ ਕਰਦੇ ਆ ਐਂਡ। ਅੱਜ ਤੇ ਕੱਲ ਦਾ ਵਲੌਗ ਸੀ ਦੋ ਦਿਨਾਂ ਦਾ, ਤੇ ਤੁਹਾਨੂੰ ਦਿਖਾਉਣੇ ਫਿਰ ਆਲੂ ਲੱਗਦੇ। ਤੇ ਤਬ ਤੱਕ ਕੇ ਲਈ ਬਾਏ ਬਾਏ, ਗੁੱਡ ਨਾਈਟ।